ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਯੂਰੀਆ ਬਹੁਤ ਘੱਟ ਜ਼ਿਮੀਂਦਾਰ ਹੋਣਗੇ ਜਿਹੜੇ ਸਹੀ ਤਰੀਕੇ ਦੇ ਨਾਲ ਵਰਤਦੇ ਨੇ, ਨਹੀਂ ਤਾਂ ਜ਼ਿਆਦਾਤਰ ਜ਼ਿਮੀਂਦਾਰ ਗਲਤ ਤਰੀਕਾ ਅਪਣਾਉਂਦੇ ਨੇ। ਜਦੋਂ ਆਪਾਂ ਗਲਤ ਤਰੀਕਾ ਅਪਣਾਉਂਦੇ ਹਾਂ ਤਾਂ 45 ਕਿਲੋ ਵਾਲੇ ਥੈਲੇ ਦੇ ਵਿੱਚੋਂ ਆਪਣੇ ਖੇਤ ਵਿੱਚ ਆਪਣੀ ਫਸਲ ਦੇ ਲਈ ਸਿਰਫ 20-22 ਕਿਲੋ ਯੂਰੀਆ ਹੀ ਵਰਤਣਯੋਗ ਰਹਿ ਜਾਂਦਾ, ਬਾਕੀ ਸਾਰਾ ਜਿਹੜਾ ਵੇਸਟ ਚਲਾ ਜਾਂਦਾ। ਆਪਾਂ ਸੋਚਦੇ ਹਾਂ ਜੀ 45 ਕਿਲੋ ਯੂਰੀਆ ਖੇਤ ਵਿੱਚ ਪਾ ਦਿੱਤਾ, ਪਰ ਫਸਲ ਨੂੰ ਤਾਂ ਸਿਰਫ 25 ਕਿਲੋ ਹੀ ਮਿਲਿਆ। ਇਸ ਨਾਲ ਜਿਹੜਾ ਪੈਸੇ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਅਤੇ ਫਸਲ ਵੀ ਪੂਰੀ ਪੱਲੇ ਨਹੀਂ ਪੈਂਦੀ, ਕਿਉਂਕਿ ਜਿੰਨੀ ਜ਼ਰੂਰਤ ਫਸਲ ਨੂੰ ਨਾਈਟ੍ਰੋਜਨ ਦੀ ਸੀ ਉਸ ਵੇਲੇ ਉਹ ਪੂਰੀ ਨਹੀਂ ਹੋ ਸਕੀ। ਆਪਾਂ ਸੋਚਦੇ 45 ਕਿਲੋ ਯੂਰੀਆ ਪਾਤਾ, ਪਰ ਅਸਲ ਵਿੱਚ ਬੂਟੇ ਨੂੰ 45 ਕਿਲੋ ਨਹੀਂ ਮਿਲਿਆ। ਇਸ ਕਰਕੇ ਆਪਣੀ ਫਸਲ ਪੀਲੀ ਪੈ ਜਾਂਦੀ ਹੈ, ਪੂਰੀ ਤਰ੍ਹਾਂ ਵੱਧਦੀ ਫੁੱਲਦੀ ਨਹੀਂ। ਇਸ ਲਈ ਇਹ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਆਪਾਂ ਯੂਰੀਆ ਕਿਸ ਤਰੀਕੇ ਦੇ ਨਾਲ ਵਰਤਣਾ ਤਾਂ ਕਿ ਫਸਲ ਨੂੰ ਵੱਧ ਤੋਂ ਵੱਧ ਯੂਰੀਆ ਮਿਲ ਸਕੇ, ਆਪਣੇ ਪੈਸੇ ਦਾ ਜਿਹੜਾ ਪੂਰਾ ਮਿਲ ਸਕੇ, ਪੂਰਾ ਮੁੱਲ ਮਿਲ ਸਕੇ ਅਤੇ ਫਸਲ ਨੂੰ ਪੂਰੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਮਿਲੇ ਤਾਂ ਕਿ ਫਸਲ ਤੋਂ ਵੱਧ ਤੋਂ ਵੱਧ ਝਾੜ ਲਿਆ ਜਾ ਸਕੇ। ਇਹਦੇ ਵਾਸਤੇ ਸਹੀ ਤਰੀਕਾ ਹੋਣਾ, ਸਹੀ ਸਮਾਂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਕਣਕ ਦੀ ਫਸਲ ਦੇ ਵਿੱਚ ਯੂਰੀਆ ਕਦੋਂ ਪਾਉਣਾ, ਕਿੰਨੀ ਮਾਤਰਾ 'ਚ ਪਾਉਣਾ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਸਕੇ। ਦੇਖੋ, ਸਿੱਧੀ ਸਧਾਰਨ ਜਿਹੀ ਗੱਲ ਹੈ ਕਿ ਯੂਰੀਆ ਪਾਣੀ ਲੱਗਣ ਦੇ ਨਾਲ ਬਹੁਤ ਜਲਦੀ ਖੁਰਨ ਵਾਲੀ ਖਾਦ ਹੈ। ਪਾਣੀ ਲੱਗਣ ਦੇ ਨਾਲ ਇੱਕਦਮ ਜ਼ਮੀਨ 'ਚ ਚਲੀ ਜਾਂਦੀ ਹੈ। ਜਿੰਨਾ ਜਲਦੀ ਜ਼ਮੀਨ ਵਿੱਚ ਇਹ ਜਜ਼ਬ ਹੁੰਦੀ ਆ, ਉਨਾ ਹੀ ਇਹਦਾ ਜਿਹੜਾ ਅਸਰ ਘੱਟ ਹੁੰਦਾ। ਜਿੰਨੀ ਜਲਦੀ ਘੁਲੇਗੀ, ਉਨਾ ਹੀ ਇਹਦਾ ਅਸਰ ਘੱਟਦਾ ਜਾਂਦਾ। ਨੀਮ ਕੋਟਡ ਜਿਹੜਾ ਯੂਰੀਆ ਆਇਆ ਅੱਜ ਕੱਲ੍ਹ ਚੱਲ ਰਿਹਾ, ਉਹਦਾ ਮਤਲਬ ਸਿਰਫ ਇੰਨਾ ਹੀ ਸੀਗਾ ਬਣਾਉਣ ਦਾ ਕਿ ਜਿਹੜਾ ਯੂਰੀਆ ਹੌਲੀ ਹੌਲੀ ਜ਼ਮੀਨ ਦੇ ਵਿੱਚ ਘੁਲੇ ਤਾਂ ਕਿ ਬੂਟੇ ਨੂੰ ਵੱਧ ਤੋਂ ਵੱਧ ਨਾਈਟ੍ਰੋਜਨ ਮਿਲ ਸਕੇ, ਵੱਧ ਤੋਂ ਵੱਧ ਬੂਟਾ ਇਹਦੀ ਵਰਤੋਂ ਕਰ ਸਕੇ। ਜ਼ਿਮੀਂਦਾਰ ਕਿੱਥੇ ਗਲਤੀ ਕਰਦੇ ਨੇ? ਕਣਕ ਦੀ ਫਸਲ ਦੇ ਵਿੱਚ ਜ਼ਿਆਦਾਤਰ ਜ਼ਿਮੀਂਦਾਰ ਪਾਣੀ ਲਗਾਉਣ ਤੋਂ ਪਹਿਲਾਂ ਯੂਰੀਏ ਦਾ ਛਿੱਟਾ ਮਾਰਦੇ ਨੇ ਅਤੇ ਪਿੱਛੇ ਦੀ ਪਿੱਛੇ ਪਾਣੀ ਛੱਡ ਦਿੰਦੇ ਨੇ। ਕੋਈ ਇੱਕ ਦਿਨ ਬਾਅਦ ਛੱਡ ਦਿੰਦਾ, ਕੋਈ 2 ਦਿਨ ਬਾਅਦ ਛੱਡ ਦਿੰਦਾ, ਨਹੀਂ ਤਾਂ ਤਕਰੀਬਨ ਛਿੱਟਾ ਮਾਰਨ ਸਾਰ ਹੀ ਪਾਣੀ ਛੱਡ ਦਿੰਦੇ ਨੇ। ਇਸ ਨਾਲ ਕੀ ਹੁੰਦਾ? ਯੂਰੀਆ ਜਲਦੀ ਖੁਰ ਜਾਂਦਾ ਅਤੇ ਜੜ੍ਹਾਂ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ। ਥੋੜ੍ਹਾ ਬਾਹਲਾ ਯੂਰੀਆ ਹੀ ਜੜ੍ਹਾਂ ਦੀ ਪਹੁੰਚ ਵਿੱਚ ਹੁੰਦਾ, ਕਿਉਂਕਿ ਅਮੋਨੀਆ ਗੈਸ ਅਤੇ ਨਾਈਟ੍ਰੇਟ ਦੇ ਰੂਪ ਵਿੱਚ ਬੂਟਾ ਇਹਨੂੰ ਵਰਤਦਾ। ਅਮੋਨੀਆ ਗੈਸ ਤਾਂ ਬਿਲਕੁਲ ਹੀ ਖਤਮ ਹੋ ਜਾਂਦੀ ਹੈ, ਨਾਈਟ੍ਰੇਟ ਦੇ ਰੂਪ ਵਿੱਚ ਬੂਟਾ ਇਹਨੂੰ ਜਿਹੜਾ ਵਰਤਦਾ, ਉਹ ਥੋੜ੍ਹੀ ਮਾਤਰਾ ਵਿੱਚ ਬੂਟੇ ਨੂੰ ਨਾਈਟ੍ਰੋਜਨ ਮਿਲਦੀ ਆ। ਇਸ ਨਾਲ ਜਿਹੜਾ ਬੂਟੇ ਦਾ ਜਿਹੜਾ ਰੰਗ ਹੈ ਥੋੜ੍ਹਾ ਬਾਹਲਾ ਹਰਾ ਆਪਾਂ ਨੂੰ ਫਸਲ ਨੂੰ ਵੇਖਣ ਨੂੰ ਮਿਲਦਾ। ਪਰ ਆਪਾਂ 45 ਕਿਲੋ ਵਾਲਾ ਥੈਲਾ ਪਾਇਆ ਅਤੇ ਬੂਟੇ ਨੂੰ ਤਾਂ ਸਿਰਫ 20-22 ਕਿਲੋ ਹੀ ਮਿਲ ਸਕਿਆ।
ਇਸ ਕਰਕੇ ਇੱਥੇ ਇਹ ਆਪਣਾ ਜਿਹੜਾ ਪੈਸੇ ਦਾ ਨੁਕਸਾਨ ਹੁੰਦਾ। ਪਰ ਇਹਦੇ ਉਲਟ ਜੇਕਰ ਆਪਾਂ 5-6 ਦਿਨ ਪਹਿਲਾਂ ਜਾਂ ਇੱਕ ਹਫ਼ਤਾ ਪਹਿਲਾਂ ਯੂਰੀਆ ਖੇਤ 'ਚ ਪਾਉਂਦੇ ਹਾਂ, ਤਾਂ ਤਰੇਲ ਦੇ ਨਾਲ ਯੂਰੀਆ ਹੌਲੀ ਹੌਲੀ ਜ਼ਮੀਨ 'ਚ ਖੁਰਦਾ ਅਤੇ ਮਿੱਟੀ ਭਾਵੇਂ ਸੁੱਕੀ ਹੁੰਦੀ ਆ, ਪਰ ਮੌਸਮ ਸਰਦੀਆਂ ਦਾ ਹੋਣ ਕਾਰਨ ਯੂਰੀਆ ਫੇਰ ਵੀ ਨਾ 2-3 ਦਿਨਾਂ ਦੇ ਵਿੱਚ ਆਪਣਾ ਖੁਰ ਜਾਂਦਾ, ਹੌਲੀ ਹੌਲੀ ਮਿੱਟੀ 'ਚ ਚਲਿਆ ਜਾਂਦਾ। ਇਹਦੇ ਨਾਲ ਲੀਚਿੰਗ ਪ੍ਰੋਬਲਮ ਬਹੁਤ ਘੱਟ ਜਾਂਦੀ ਆ। ਜਦੋਂ 6-7 ਦਿਨਾਂ ਬਾਅਦ ਆਪਾਂ ਫਿਰ ਪਾਣੀ ਲਗਾਉਂਦੇ ਹਾਂ, ਉਸ ਵੇਲੇ ਤੱਕ ਬੂਟਾ ਕਾਫੀ ਮਾਤਰਾ ਦੇ ਵਿੱਚ ਯੂਰੀਆ ਵਰਤ ਚੁੱਕਿਆ ਹੁੰਦਾ। ਇਸ ਲਈ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਆਪਾਂ ਕਣਕ ਦੀ ਫਸਲ ਦੇ ਵਿੱਚ ਘੱਟੋ ਘੱਟ 6-7 ਦਿਨ ਪਹਿਲਾਂ ਯੂਰੀਏ ਦਾ ਛਿੱਟਾ ਮਾਰੋ। ਖੇਤ ਭਾਵੇਂ ਸੁੱਕਾ ਹੀ ਹੈ, 6-7 ਦਿਨ ਬਾਅਦ ਜਦੋਂ ਫਸਲ ਨੂੰ ਆਪਾਂ ਪਾਣੀ ਲਗਾਉਂਦੇ ਹਾਂ ਤਾਂ ਜ਼ਿਆਦਾ ਮਾਤਰਾ ਵਿੱਚ ਨਾਈਟ੍ਰੋਜਨ ਖਾਦ ਬੂਟੇ ਨੂੰ ਮਿਲਦੀ ਹੈ। ਇਸ ਨਾਲ ਵੇਸਟੇਜ ਬਹੁਤ ਘੱਟ ਜਾਂਦੀ ਆ। ਹੁਣ ਆਪਾਂ ਇੱਥੇ ਕੁਛ ਇਹ ਵੀ ਦੇਖਦੇ ਹਾਂ, ਕੁਝ ਖੇਤਾਂ ਦੇ ਵਿੱਚ ਆਪਾਂ ਨੂੰ ਯੂਰੀਆ ਨਾ ਪਾਣੀ ਤੋਂ ਪਹਿਲਾਂ ਵੀ ਲਾਉਣਾ ਪੈ ਜਾਂਦਾ, ਕੁਝ ਖੇਤਾਂ ਦੇ ਵਿੱਚ ਪਾਣੀ ਤੋਂ ਬਾਅਦ ਵੀ ਯੂਰੀਆ ਵਰਤਦੇ ਹਾਂ। ਰੇਤਲੇ ਜਿਹੜੇ ਖੇਤ ਹੁੰਦੇ ਨੇ, ਰੇਤਲੇ ਖੇਤਾਂ ਦੇ ਵਿੱਚ ਪਾਣੀ ਸੰਭਾਲਣ ਦੀ ਜਿਹੜੀ ਸਮਰੱਥਾ ਘੱਟ ਹੁੰਦੀ ਹੈ। ਉਹਨਾਂ ਖੇਤਾਂ ਦੇ ਵਿੱਚ ਆਪਾਂ ਨੂੰ ਹਮੇਸ਼ਾ ਹੀ ਯੂਰੀਆ ਜਿਹੜਾ ਪਾਣੀ ਤੋਂ ਬਾਅਦ ਲਾਉਣ ਦੇ ਵਿੱਚ ਫਾਇਦਾ, ਉਹਦੇ ਨਾਲ ਵੇਸਟੇਜ ਘੱਟਦੀ ਆ। ਪਾਣੀ ਲਗਾਉਣ ਤੋਂ ਬਾਅਦ 5-6 ਦਿਨ ਬਾਅਦ ਯੂਰੀਆ ਆਪਾਂ ਪਾ ਸਕਦੇ ਹਾਂ। 5-6 ਦਿਨਾਂ ਬਾਅਦ ਵਿੱਚ ਕਣਕ ਜ਼ਿਆਦਾ ਪੀਲੀ ਨਹੀਂ ਪੈਂਦੀ। ਉਸ ਵੇਲੇ ਜਦੋਂ ਆਪਾਂ ਯੂਰੀਆ ਵਰਤਦੇ ਹਾਂ ਤਾਂ ਕਣਕ ਨਾਲ ਦੀ ਨਾਲ ਤੁਰ ਪੈਂਦੀ ਹੈ। ਪਰ ਡਾਕਰ ਖੇਤਾਂ ਦੇ ਵਿੱਚ ਜਾਂ ਭਾਰੇ ਖੇਤਾਂ ਦੇ ਵਿੱਚ ਆਪਾਂ ਨੂੰ ਯੂਰੀਆ ਪਾਣੀ ਲਗਾਉਣ ਤੋਂ 6-7 ਦਿਨ ਪਹਿਲਾਂ ਹੀ ਪਾਉਣਾ ਚਾਹੀਦਾ, ਕਿਉਂਕਿ ਬਾਅਦ ਵਿੱਚ ਯੂਰੀਆ ਪਾਉਣ ਦੇ ਨਾਲ ਕਣਕ ਦੀ ਫਸਲ ਪੀਲੀ ਪੈ ਜੂਗੀ। ਲੰਮਾ ਸਮਾਂ ਜਿਹੜੀ ਉਹਦੇ 'ਚ ਨਮੀ ਰਹਿਣ ਕਰਕੇ ਯੂਰੀਆ ਦੀ ਲੀਚਿੰਗ ਪ੍ਰੋਬਲਮ ਵੀ ਜ਼ਿਆਦਾ ਹੋ ਜਾਂਦੀ ਆ ਅਤੇ ਉਹ ਜ਼ਮੀਨ 'ਚ ਵੜਨਾ ਔਖਾ ਹੁੰਦਾ, ਕਿਉਂਕਿ ਪੈਰ ਧਰਾ ਨਹੀਂ ਹੁੰਦਾ, ਫਸਲ ਦਾ ਕਾਫੀ ਨੁਕਸਾਨ ਹੁੰਦਾ। ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਸੁੱਕੇ 'ਚ ਯੂਰੀਆ ਪਾਉਂਦੇ ਹਾਂ, ਇਹ ਹੁਣ ਆਪਾਂ ਧਿਆਨ ਰੱਖੋ ਵੀ ਉਹਨਾਂ ਦੇ ਵਿੱਚ ਯੂਰੀਆ ਜਿਹੜਾ ਆਪਾਂ ਪਾਉਣ ਦਾ ਸਮਾਂ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ। ਜੇ ਆਪਾਂ ਸੁਬਾਹ ਤਰੇਲ ਦੇ ਵੇਲੇ ਯੂਰੀਆ ਪਾਵਾਂਗੇ ਤਾਂ ਫਸਲ ਦੇ ਪੱਤਿਆਂ ਦਾ ਨੁਕਸਾਨ ਹੋ ਜਾਂਦਾ, ਅਤੇ ਜੇ ਯੂਰੀਆ ਆਪਾਂ ਜ਼ਿਆਦਾ ਟੈਂਪਰੇਚਰ ਮੰਨ ਲਓ 11-12 ਵਜੇ ਪਾਉਂਦੇ ਹਾਂ ਤਾਂ ਉਸ ਵੇਲੇ ਧੁੱਪ ਜ਼ਿਆਦਾ ਹੁੰਦੀ ਆ, ਉਹਦੇ ਨਾਲ ਵੀ ਜਿਹੜੀ ਆਪਣੀ ਪ੍ਰੋਬਲਮ ਵੱਧਦੀ ਹੈ, ਕਿਉਂਕਿ ਅਮੋਨੀਆ ਗੈਸ ਛੱਡ ਕੇ ਕਾਫੀ ਵੇਸਟੇਜ ਚਲੀ ਜਾਂਦੀ ਹੈ ਹਵਾ 'ਚ, ਇਹ ਜਿਹੜਾ ਯੂਰੀਆ ਆਪਣਾ ਰਲ ਜਾਂਦਾ, ਉਹਦੀ ਵੀ ਆਪਾਂ ਨੂੰ ਜਿਹੜਾ ਕਾਫੀ ਨੁਕਸਾਨ ਹੁੰਦਾ, ਪੂਰਾ ਫਾਇਦਾ ਨਹੀਂ ਹੁੰਦਾ। ਸਭ ਤੋਂ ਵਧੀਆ ਜਿਹੜਾ ਸਮਾਂ ਹੈਗਾ ਉਹ 3-4 ਵਜੇ ਤੋਂ ਬਾਅਦ ਸ਼ਾਮ ਦੇ ਵੇਲੇ ਆਪਾਂ ਜੇ ਯੂਰੀਆ ਵਰਤਦੇ ਹਾਂ ਤਾਂ ਉਹਦੇ ਆਪਾਂ ਵੱਧ ਤੋਂ ਵੱਧ ਆਪਾਂ ਨੂੰ ਫਾਇਦਾ ਹੋ ਸਕਦਾ, ਕਿਉਂਕਿ ਉਸ ਵੇਲੇ ਮੌਸਮ ਠੰਡਾ ਹੋ ਜਾਂਦਾ ਅਤੇ ਅੱਗੇ ਰਾਤ ਨੂੰ ਜਿਹੜੀ ਤਰੇਲ ਪੈ ਜਾਂਦੀ ਹੈ, ਅਤੇ ਜਿਹੜਾ ਇਹਦੇ ਨਾਲ ਯੂਰੀਆ ਵੱਧ ਤੋਂ ਵੱਧ ਵਰਤੋਂ 'ਚ ਆ ਸਕਦਾ ਗਾ। ਇਸ ਲਈ ਕਿਸਾਨ ਭਰਾਵੋ, ਇਸ ਗੱਲ ਨੂੰ ਧਿਆਨ 'ਚ ਰੱਖੋ ਕਿ ਡਾਕਰ ਖੇਤਾਂ ਦੇ ਵਿੱਚ ਯੂਰੀਆ ਆਪਾਂ ਪਾਣੀ ਲਗਾਉਣ ਤੋਂ 5-6 ਦਿਨ ਪਹਿਲਾਂ ਪਾਉਣਾ ਅਤੇ ਰੇਤਲੇ ਖੇਤਾਂ ਦੇ ਵਿੱਚ ਪਾਣੀ ਲਗਾਉਣ ਤੋਂ 4-5 ਦਿਨ ਬਾਅਦ ਯੂਰੀਆ ਵਰਤੋ। ਸੋ ਉਮੀਦ ਕਰਦੇ ਹਾਂ ਵੀ ਸਾਰੀ ਗੱਲ ਜਿਹੜੀ ਸਮਝ 'ਚ ਆ ਗਈ ਹੋਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।